ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਖੜੇ ਆਂ ਕਣਕਵਾਲ ਭੰਗੂਆਂ ਦੇ ਵਿੱਚ ਤੇ ਅੱਜ ਇੱਥੇ ਚੋਰੀ ਹੋਈ ਹੈਗੀ ਦਿਨ ਦਿਹਾੜੇ, ਹਨਾ। ਜਿਹੜਾ ਤੁਸੀਂ ਘਰ ਦੇਖ ਰਹੇ ਹੋਗੇ, ਇਹ ਘਰ ਬਿਲਕੁਲ ਪਿੰਡ ਦੇ ਨਾਲ ਆ, ਖੇਤਾਂ ਦੇ ਵਿੱਚ ਆ, ਮੰਨ ਕੇ ਚਲੋ ਦਾਣਾ ਮੰਡੀ ਦੇ ਨਾਲ ਘਰ ਹੈਗਾ। ਇੱਥੇ ਇਕੱਲੀ ਔਰਤ ਰਹਿੰਦੀ ਆ, ਜਿੱਥੇ ਚੋਰੀ ਹੋਈ ਆ, ਦਿਨ ਦਿਹਾੜੇ ਸ਼ਰੇਆਮ ਚੋਰੀ ਹੋਈ ਹੈਗੀ। ਤੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ ਕਿਵੇਂ ਚੋਰੀ ਹੋਈ ਆ, ਕਿਹੜਾ ਟਾਈਮ ਸੀਗਾ, ਤੇ ਸਾਰੀ ਗੱਲਬਾਤ ਆਪਾਂ ਮਾਤਾ ਜੀ ਨਾਲ ਕਰਾਂਗੇ ਤੇ ਤੁਹਾਨੂੰ ਦਿਖਾਉਣਾ ਜੀ। ਆ ਜੀ। ਹਾਂਜੀ, ਆਪਣੇ ਹੋਈ ਚੋਰੀ?
ਹਾਂ, ਆਪਣੇ ਹੋਈ ਹੈ ਪੁੱਤ ਚੋਰੀ। ਅਲਮਾਰੀ ਫਰੋਲੀ ਪਈ ਹੈ ਮੇਰੀ, ਬੈੱਡ ਫਰੋਲੇ ਪਏ ਨੇ ਪੁੱਤ। ਮੈਂ ਘਰੋਂ ਬਸ 3 ਵਜੇ ਘਰੋਂ ਗਈ ਆਂ। ਘਰੋਂ ਜਾ ਕੇ ਬਸ ਮੈਂ ਘਰੇਲੂ ਕੀ ਬਹੂ ਕੋਲ ਜਾ ਕੇ ਉਹਦੀ ਅੱਧਾ ਘੰਟਾ ਲੱਗਿਆ ਮੈਨੂੰ, ਉਹਦੀ ਮੈਂ ਘਰੇ ਆ ਗਈ। ਘਰੇ ਆ ਕੇ ਮੈਂ ਸਬਜ਼ੀ ਲੈਂਦੀ ਆ, ਦੇਖੀ ਨਾ ਇਹਨਾਂ ਨੂੰ ਲੈ ਕੇ ਸਬਜ਼ੀ ਕੇ ਮੇਰਾ ਉਹਦੀ ਬਾਅਦ ਜਿੰਦਾ ਤੋੜਿਆ ਪਿਆ ਮੇਰਾ।
ਤੁਸੀਂ ਕਿੰਨੇ ਟਾਈਮ ਤੇ ਗਏ ਤੇ ਮਤਲਬ ਉੱਥੇ ਪਿੰਡ 'ਚ?
ਪਿੰਡ ਸਾਰੀ ਅੱਧਾ ਘੰਟਾ ਲਾਇਆ ਨਹੀਂ ਮੈਂ।
ਕਿੰਨੇ ਕਿੰਨੇ ਵਜੇ ਗਏ ਸੀ ਤੁਸੀਂ?
ਅਸੀਂ 3 ਵਜੇ ਗਏ ਤੇ।
ਆਏ ਕਿੰਨੇ ਵਜੇ ਵਾਪਸ?
ਤਾਂ ਉਹਨੂੰ ਮੈਂ ਟਾਈਮ ਦੇਖਿਆ ਜੀ।
ਦਿਖਾਇਓ ਮਾੜਾ ਜਿਹਾ ਕਿਵੇਂ ਚੋਰੀ ਕਿੱਥੇ ਹੋਈ ਅੱਜ ਦਾ।
ਆ ਜਾਓ।
ਆ ਜਾਓ ਜੀ। ਇੱਥੋਂ ਆਹ ਮਤਲਬ ਤੋੜਿਆ ਹੈ, ਜਿੰਦਾ ਤੋੜਿਆ ਇੱਥੋਂ?
ਹਾਂ, ਇਹ ਜਿੰਦਾ ਤੋੜਿਆ ਵੀ, ਆ ਦੇਖ ਲੈ, ਗੇਟ ਤੋੜਿਆ, ਚੂੜਾ ਤੋੜੀਆਂ ਨੇ ਸਾਰੀਆਂ।
ਠੀਕ ਹੈ ਜੀ।
ਆ ਦੇਖੋ ਜੀ, ਆਹ ਨਵਾਂ ਬੈੱਡ ਫਰੋਲੇ ਪਏ ਨੇ।
ਆਹ ਬੈੱਡ ਦੇਖ, ਫਰੋਲੇ ਪਏ ਨੇ ਸਾਰੇ।
ਬੈੱਡ ਫਰੋਲੇ ਪਏ ਨੇ। ਆਹ ਦੇਖੋ, ਉਹ ਦੇਖੀ ਜਾਓ, ਅਲਮਾਰੀ ਫਰੋਲੀ ਪਈ ਹੈ। ਆ ਮੇਰਾ ਬਟੂਆ ਦੇਖਾ, ਮੇਰੇ ਕਾਪੀਆਂ ਸਾਰੀਆਂ ਦੇਖੋ, ਆਹ ਸਾਰਾ ਕੁਝ ਫਰੋਲਿਆ ਪਿਆ ਮੇਰਾ, ਕਾਪੀਆਂ ਕੁਪੀਆਂ ਸਾਰੀਆਂ ਆ ਪਈਆਂ ਨੇ। ਸਾਰਾ ਕੁਝ ਬਟੂਆ ਫਰੋਲਿਆ ਪਿਆ, ਸਾਰਾ ਕੁਝ ਫਰੋਲਿਆ ਪਿਆ ਮੇਰਾ।
ਆਜੋ ਇੱਧਰ।
ਕਾਪੀਆਂ ਫਰੋਲ ਪਈਆਂ ਮੇਰੇ ਸਾਰੀਆਂ।
ਦਿਖਾ ਦਿਓ ਜੀ ਇੱਧਰ, ਇੱਧਰ।
ਅਲਮਾਰੀ ਫਰੋਲੀ ਪਈ ਹੈ, ਪੇਟੀ ਫਰੋਲੀ ਪਈ ਹੈ।
ਆਹ ਦੇਖ ਸਕਦੇ ਹੋ ਤੁਸੀਂ, ਅਲਮਾਰੀ ਬਿਲਕੁਲ ਖਿਲਾਰਾ ਪਾਇਆ ਪਿਆ ਹੈਗਾ। ਇਸ ਤੋਂ ਹਿਸਾਬ ਲੱਗਦਾ ਵੀ ਘੰਟਾ ਡੇਢ ਘੰਟਾ ਦੇ ਕਰੀਬ ਇੱਥੇ ਜਿਹੜੇ ਚੋਰ ਸੀ ਇੱਥੇ ਰਹੇ ਸੀਗੇ। ਤੇ ਆਹ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਪੇਟੀ ਫਰੋਲੀ ਪਈ ਆ।
ਸਾਰਾ ਕੁਝ ਕੁੱਟਿਆ ਕੁੱਟਿਆ ਪਿਆ।
ਕਿਸ ਤਰ੍ਹਾਂ ਖਿਲਾਰਾ ਜਿਹੜਾ ਪਾਇਆ ਹੋਇਆ ਹੈਗਾ, ਤੁਸੀਂ ਤੁਹਾਡੇ ਸਾਹਮਣੇ ਹੈਗਾ, ਦਿਨ ਦਿਹਾੜੇ ਚੋਰੀ ਹੋਈ ਆ। ਤੇ ਆਪਣਾ ਨਾਮ ਦੱਸਿਓ ਮਤਲਬ ਕੀ ਹੈ ਜੀ?
ਚਰਨਜੀਤ ਕੌਰ ਬਈ।
ਚਰਨਜੀਤ ਕੌਰ।
ਹਾਂ, ਜੀਤੇ ਦੇ ਘਰ ਵਾਲੀ ਚਰਨਜੀਤ।
ਠੀਕ ਹੈ ਜੀ। ਤੇ ਤੁਸੀਂ ਉੱਥੇ ਕੋਈ ਦਰਖਾਸਤ ਦਿੱਤੀ ਹੈ ਕਿ ਥਾਣੇ 'ਚ?
ਨਾ, ਦਿੱਤੀ ਨੀ ਬਾਈ, ਦੇ ਕੇ ਆਉਣੇ, ਗੁੱਡੀ ਨੂੰ ਆ ਜਾਣੇ ਹੁਣ।
ਠੀਕ ਹੈ ਜੀ।
ਹਾਂ, ਜਾ ਕੇ ਆਉਣੇ।
ਦਿਨੇ ਚੋਰੀ ਹੋਈ ਹੈ ਮਤਲਬ?
ਦਿਨੇ ਹੋਈ ਹੈ, ਬਸ 5 ਕੁ ਵਜੇ ਚੋਰੀ ਹੋਈ ਜੀ, 5 ਕੁ ਵਜੇ।
ਤੁਸੀਂ ਇੱਥੇ ਇਕੱਲੇ ਹੀ ਰਹਿੰਦੇ ਹੋ?
ਕੱਲੀ ਰਹਿੰਦੀ ਹਾਂ ਮੈਂ ਤਾਂ ਉਰੇ, ਬਸ ਦੁਪਹਿਰੇ ਚੰਗੀ ਭਲੀ ਪਈਆਂ ਉਰੇ, ਨਹਾ ਧੋ ਕੇ ਇੱਥੇ ਦੁਪਹਿਰੇ 7 ਵਜੇ ਮੈਂ ਆਪਦੇ ਘਰੇ ਕੱਢਦੀ ਹਾਂ।
ਠੀਕ ਹੈ।
ਰਾਤ ਅਸੀਂ ਦੋਏ ਸੱਸ ਨੂੰਹਾਂ ਪਈਆਂ ਘਰੇ।
ਤੁਹਾਨੂੰ ਕਿਤੇ ਸ਼ੱਕ ਹੈਗਾ ਮਾੜਾ ਮੋਟਾ?
ਨਾ ਜੀ, ਸਾਨੂੰ ਕੋਈ ਸ਼ੱਕ ਨਹੀਂ, ਪਤਾ ਨਹੀਂ ਲੱਗਦਾ ਜੀ ਮੈਨੂੰ ਕਿਸੇ ਦਾ।
ਤੁਸੀਂ ਦੇਖ ਸਕਦੇ ਹੋ ਨਾ, ਚੋਰੀ ਦਿਨ ਦਿਹਾੜੇ ਹੋਈ ਹੈਗੀ, ਬਹੁਤ ਮਾੜੀ ਘਟਨਾ ਹੈਗੀ, ਕਿਉਂਕਿ ਇਕੱਲੇ ਘਰੇ ਬੰਦਾ ਰਹਿਣਾ ਤਾਂ ਬਹੁਤ ਔਖਾ ਹੋ ਗਿਆ। ਨਸ਼ੇੜੀਆਂ ਦਾ ਕੰਮ ਹੋ ਸਕਦਾ ਇਹ। ਜਿੱਥੇ ਤੱਕ ਜਿਹੜਾ ਤੁਸੀਂ ਮਤਲਬ ਟੱਪੇ ਕਿੱਥੋਂ, ਤੁਹਾਨੂੰ ਪਤਾ ਵੀ ਕਿੱਥੋਂ ਟੱਪੇ? ਦਿਖਾਇਓ ਮਾੜਾ ਜਿਹਾ। ਆ ਜਾਓ ਜੀ।
ਟੱਪੇ ਤਾਂ ਉਹ ਬਾਹਰੋਂ ਜੋ ਪੈੜਾਂ ਪਈਆਂ ਦੇਖ ਦੋ।
ਇੱਧਰ ਕਰਦੇ।
ਉਧਰ ਪੈੜਾਂ।
ਆਹ ਦੇਖ ਸਕਦੇ ਤੁਸੀਂ, ਇੱਥੋਂ ਟੱਪੇ ਨੇ ਜਿਹੜੇ ਬੰਦੇ ਆਏ ਸੀ ਦਿਨੇ।
ਟੱਪੇ ਨੇ।
ਆਰੋਂ ਟੱਪੇ ਨੇ ਕਿਤੇ, ਉਧਰ ਦੀ ਛਾਲ ਮਾਰੀ, ਇਧਰ ਖੇਤ ਨੇਗੇ ਨਾਲ।
ਖੇਤ 'ਚ ਛਾਲ ਮਾਰੀ, ਦੋ ਪੈੜਾਂ ਪਈ ਖੇਤ।
ਅੱਗੇ ਮਤਲਬ ਟੱਪ ਗਏ। ਉਸ ਤੋਂ ਬਾਅਦ ਤੁਸੀਂ ਜਦੋਂ ਆ ਕੇ ਦੇਖਿਆ ਤੁਸੀਂ ਨੇ, ਮਤਲਬ ਕਿੱਦਾਂ ਖਲਾਰਾ ਇਹੀ ਇਹੀ
ਸਾਰੇ ਹੀ ਫਿਰ ਮੈਂ ਆ ਕੇ ਦੇਖਿਆ, ਮੇਰੇ ਗਿਆ ਤੋੜਿਆ ਪਿਆ, ਜਿੰਦਾ ਤੋੜਿਆ ਪਿਆ। ਜਦੋਂ ਮੈਂ ਉਦੋਂ ਬਾਹਰ ਫੇਰ ਚਿਰ ਬਾਅਦ ਦਿਖਾਏ, ਬੁੜੇ ਦਾ ਸੱਦ ਕੇ ਦਿਖਾਇਆ। ਉਹਦੇ ਬਾਅਦ ਜਦੋਂ ਮੈਂ ਜਿੰਦਾ ਖੋਲਿਆ, ਅੰਦਰ ਮੇਰੀ ਪੇਟੀ ਖੋਲੀ ਪਈ, ਅਲਮਾਰੀ, ਬੈੱਡ ਸਾਰੇ ਫਰੋਲੇ ਪਏ ਮੇਰੇ।
ਇਹ ਜਿੰਦਾ ਵੀ ਤੋੜਿਆ ਸੀ, ਮੇਨ ਜਿੰਦਾ ਜੀ?
ਇਹ ਜਿੰਦਾ ਫਸਾਇਆ ਹੋਇਆ ਸੀ ਵਿੱਚ।
ਠੀਕ ਹੈ।
ਇਹ ਮੈਂ ਜੋ ਕੁੰਜੀ ਨਾਲ ਖੋਲਿਆ, ਉਹ ਜੁਕਰੀ ਉਹ ਜਿੰਦੇ ਵਾਂਗੂ, ਇਹ ਜੁਕਰੀ ਇਹ ਜਿੰਦਾ ਸੀ। ਮੈਨੂੰ ਇਹਦੇ ਵਿੱਚ ਅੜਿਆ ਹੋਇਆ ਜਿੰਦਾ ਮੈਂ ਖੋਲਿਆ।
ਠੀਕ ਹੈ, ਠੀਕ ਹੈ।
ਹਾਂ, ਮੈਂ ਕਿ ਜੀ ਮੈਂ ਤਾਂ ਇਹ ਕਹਿੰਦੀ ਵੀ ਮੇਰਾ ਤੀਜੀ ਵਾਰ ਹੀਲਾ ਹੋ ਗਿਆ, ਬੁੜੀ ਤੀਵੀਂ ਘਰੇ ਬੈਠੀ ਆ।
ਪਹਿਲਾਂ ਵੀ ਹੋ ਗਈ ਚੋਰੀ?
ਪਹਿਲਾਂ ਵੀ ਜਿਵੇਂ ਜੁਕਰੀ ਪਹਿਲਾਂ ਉਹ ਆ ਵੜੇ ਬੰਦੇ ਉਦੋਂ।
ਅੱਛਾ ਜੀ।
ਉਦੋਂ ਕਹਿੰਦੇ ਲਾਈਟਾਂ ਵਾਲੇ, ਲਾਈਟਾਂ ਵਾਲੇ, ਫਿਰ ਉਹਦੇ ਬਾਅਦ ਫੇਰ ਆ ਵੜੇ। ਉਦੋਂ ਕਹਿੰਦੇ ਤੀਵੀਆਂ ਲੈ ਕੇ ਬੰਦੇ ਵੜਦੇ, ਮੇਰੇ ਘਰੀ ਵੜਦੇ ਨੇ ਜੋ ਮੈਂ ਰਹਿੰਦੀ ਨਹੀਂ।
ਹਾਂਜੀ, ਇਹ ਤਾਂ ਹੈ ਜੀ। ਤੇ ਦਿਨ ਦਿਹਾੜੇ ਖੇਤਾਂ ਦੇ ਵਿੱਚ ਘਰ ਹੈਗਾ ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਇੱਧਰ, ਇੱਥੋਂ ਦੀ ਬੰਦਾ ਟੱਪਿਆ। ਤੇ ਕਿੰਨੇ ਕੁ ਜਣੇ ਹੋ ਸਕਦੇ ਨੇ ਤੁਹਾਡੇ ਹਿਸਾਬ ਨਾਲ? ਇੱਕ ਦਾ ਇੱਕ ਦੀਆਂ ਪੈੜਾਂ
ਇੱਕ ਦੀਆਂ ਪੈੜਾਂ ਨੇ। ਇੱਕ ਦੀਆਂ ਪੈੜਾਂ ਨੇ, ਚਾਪਰੀ ਨਾਲ ਨੇ ਉਹ ਵੀ, ਉਹ ਪਈਆਂ ਨੂੰ ਵੀ ਕੋਈ ਪੈੜਾਂ।
ਠੀਕ ਹੈ ਜੀ, ਤੇ ਤੁਹਾਨੂੰ ਠੀਕ ਹੈ।
ਐ ਬੰਦਾ ਭੱਜਿਆ। ਇੱਧਰ ਆਏ ਪੈੜਾਂ ਪਈਆਂ, ਇੱਧਰ ਹੀ ਪਈਆਂ ਨੇ।
ਚਲੋ ਆਜੋ, ਬਾਹਰੇ ਦਿਖਾਣੇ ਆਪਾਂ, ਆਜੋ ਜੀ। ਤੇ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਉਧਰੋਂ ਬੰਦਾ ਟੱਪਿਆ ਤੇ ਇੱਥੋਂ ਛਾਲ ਮਾਰੀ ਆ ਕੰਧ ਤੋਂ ਨੀਚੇ ਆਏਗਾ, ਇੱਧਰ ਨੂੰ ਭੱਜਣ ਵਾਲਾ, ਪੈੜਾਂ ਪਈਆਂ ਨੇ ਇੱਥੇ। ਤੇ ਜਦੋਂ ਮਤਲਬ ਹੋਇਆ ਦਿਨ ਦਿਹਾੜੇ ਚੋਰੀ ਹੋਈ ਆ ਸ਼ਰੇਆਮ, ਤੇ ਬਹੁਤ ਗਲਤ ਘਟਨਾ ਹੋਈ ਹੈਗੀ ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੇ ਘਰਾਂ ਦੀ ਨਿਗਰਾਨੀ ਰੱਖੋ, ਕਿਉਂਕਿ ਦਿਨ ਦਿਹਾੜੇ ਜਿਹੜਾ ਨਸ਼ੇੜੀਆਂ ਦਾ ਕੰਮ ਇਹ ਬਹੁਤ ਵੱਧਦਾ ਜਾ ਰਿਹਾ ਦਿਨੋਂ ਦਿਨ। ਹੁਣ ਜਿਹੜਾ ਆਪਾਂ ਦੁਪਹਿਰੇ ਹਨਾ ਸੌਂ ਜਾਂਦੇ ਆ ਜਾਂ ਜਿੰਦਾ ਵਗੈਰਾ ਲਾ ਕੇ ਉਰਾ ਪਰਾ ਵਗ ਜਾਂਦੇ ਆ, ਆਪਦੇ ਘਰਾਂ ਦੀ ਆਪ ਨਿਗਰਾਨੀ ਰੱਖੋ। Thank you ਜੀ।